ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਕੋਠੀ ਆਪਾਂ ਵਿਖਾਉਣ ਜਾ ਰਹੇ ਹਾਂ ਸ਼ਹੀਦ ਭਗਤ ਸਿੰਘ ਨਗਰ, ਗਲੀ ਨੰਬਰ 9, ਨਰੂਆਣਾ ਰੋਡ, ਬਠਿੰਡਾ ਸ਼ਹਿਰ ਦੇ ਵਿੱਚ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ, ਖੁੱਲੀਆਂ ਡੁੱਲੀਆਂ ਗਲੀਆਂ ਤੇ ਬਹੁਤ ਹੀ ਸੋਹਣਾ ਏਰੀਆ ਹੈਗਾ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ। ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜਰੂਰ ਕਰ ਦਿਓ, ਕਿਉਂਕਿ ਅੱਜ ਦੀ ਕੋਠੀ ਬਹੁਤ ਹੀ ਸ਼ਾਨਦਾਰ ਹੈ ਕੋਠੀ ਔਰ ਰੇਟ ਵੀ ਬਿਲਕੁਲ ਜਾਇਜ਼ ਆ। ਤੇ ਆਜੋ ਫਿਰ ਆਪਾਂ ਗੱਲ ਕਰਦੇ ਹਾਂ ਇਸ ਕੋਠੀ ਦੀ। ਤਾਂ ਸਟਾਰਟਿੰਗ ਤੇ ਵਾਸ਼ਰੂਮ ਦਿੱਤਾ ਹੋਇਆ, ਟਾਇਲਸ ਦਾ ਕੰਮ, ਸ਼ੀਟ ਦਾ ਕੰਮ, ਟੂਟੀਆਂ ਦਾ ਕੰਮ ਬਹੁਤ ਹੀ ਸੋਹਣਾ ਹੋਇਆ ਵੀ ਆ। ਬਹੁਤ ਹੀ ਸੋਹਣਾ ਜਿਹੜੇ ਆ ਕੁਆਲਿਟੀ ਦਾ ਸ਼ਾਵਰ ਲੱਗਿਆ ਹੋਇਆ। ਸੋ ਪੋਰਚ ਵੀ ਕਾਫੀ ਖੁੱਲਾ ਡੁੱਲਾ ਤੇ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਸੋਹਣਾ ਹੋਇਆ ਵੀ ਆ, ਚਾਹੇ ਉਹ ਡੋਰ ਵਿੰਡੋ ਦਾ ਹੋਵੇ, ਚਾਹੇ ਟਾਇਲਸ ਦਾ ਹੋਵੇ, ਚਾਹੇ ਪੀਓਪੀ ਦਾ ਹੋਵੇ, ਤਾਂ ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਤੇ ਇਸ ਵੇਲੇ ਆਪਾਂ ਹੈਗੇ ਆ ਲਿਵਿੰਗ ਏਰੀਆ ਦੇ ਵਿੱਚ ਔਰ ਕੰਧਾਂ ਤੇ ਵੀ ਟਾਇਲ ਆ ਜਿਹੜੀ ਲੱਗੀ ਹੋਈ ਆ 2x4 ਦੀ, ਚਾਹੇ ਉਹ ਬੈੱਡਰੂਮ ਹੋ ਗਏ, ਚਾਹੇ ਡਰਾਇੰਗ ਰੂਮ ਹੋ ਗਿਆ, ਚਾਹੇ ਰਸੋਈ ਹੋ ਗਿਆ, ਚਾਹੇ ਕਬਰਡ ਦੀ ਗੱਲ ਕਰੀਏ ਤਾਂ ਰਸੋਈ ਦੇ ਵਿੱਚ ਕਬਰਡ ਵੀ ਬਹੁਤ ਸੋਹਣਾ ਲੱਗਿਆ ਹੋਇਆ। ਪੀਓਪੀ ਦਾ ਕੰਮ, ਵਾਲ ਪੱਟੀ ਦਾ ਕੰਮ ਬਹੁਤ ਸੋਹਣਾ ਇਸ ਕੋਠੀ ਦਾ ਹੋਇਆ ਵੀ ਆ। ਜੇਕਰ ਇਸ ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ 150 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ ਤੇ ਰੇਟ ਸਿਰਫ 30 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਮਾਣ ਤਾਨ ਹੋਰ ਵੀ ਹੋ ਜਾਊਗਾ। ਤੇ ਇਸ ਵੇਲੇ ਆਪਾਂ ਹੈਗੇ ਆ ਜੀ ਫਸਟ ਬੈੱਡਰੂਮ ਦੇ ਵਿੱਚ, ਅਟੈਚ ਵਾਸ਼ਰੂਮ ਆ ਤੇ ਕੰਧਾਂ ਤੇ ਜਿਵੇਂ ਆਪਾਂ ਗੱਲ ਕਰਦੇ ਸੀ ਟਾਇਲਸ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਆ 2x4 ਦੀ। ਸੋ ਰੰਗ ਰੋਗਣ ਦਾ ਕੰਮ ਵੀ ਸਾਰੀ ਉਮਰ ਦਾ ਨਿਬੇੜਿਆ ਹੋਇਆ, ਨਹੀਂ ਤਾਂ ਹਰ ਸਾਲ ਜਿਹੜਾ ਆਪਾਂ ਨੂੰ ਪਤਾ ਹੀ ਹੈ ਕਿ ਰੰਗ ਕਰਾਉਣਾ ਪੈਂਦਾ। ਤੇ ਇਹ ਹੈਗਾ ਜੀ ਵਾਸ਼ਰੂਮ, ਤੇ ਵਾਸ਼ਰੂਮ ਦੀ ਆਪਾਂ ਪਹਿਲੇ ਵੀ ਗੱਲ ਕਰ ਚੁੱਕੇ ਹਾਂ ਕਿ ਬਹੁਤ ਹੀ ਸੋਹਣਾ ਜਿਹੜੇ ਆ ਵਾਸ਼ਰੂਮ ਬਣੇ ਹੋਏ ਆ ਇਸ ਕੋਠੀ ਦੇ। ਤੇ ਬੈਕ ਸਾਈਡ ਤੇ ਆਪਾਂ ਇਸ ਵੇਲੇ ਹੈਗੇ ਆ ਜੀ ਜਾਲ ਦੇ ਥੱਲੇ ਵੈਂਟੀਲੇਸ਼ਨ ਵਾਸਤੇ ਜਿਹੜੀ ਆ ਜਗ੍ਹਾ ਦਿੱਤੀ ਹੋਈ ਆ, ਵਾਸ਼ਿੰਗ ਮਸ਼ੀਨ ਵੀ ਰੱਖਣ ਵਾਸਤੇ ਜਿਹੜੀ ਆ ਸਾਈਡ ਤੇ ਜਗ੍ਹਾ ਦਿੱਤੀ ਹੋਈ ਆ। ਸੋ ਫਰਸ਼ ਜਿਹੜਾ ਪੱਥਰ ਦਾ ਲੱਗਿਆ ਹੋਇਆ ਤੇ ਕੰਧਾਂ ਤੇ ਟਾਇਲਸ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਰੇਟ ਵੀ ਸਿਰਫ 30 ਲੱਖ ਰੁਪਿਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਮਾਣ ਤਾਣ ਹੋ ਜਾਊਗਾ। ਸੋ ਡੋਰ ਵਿੰਡੋ ਦੀ ਗੱਲ ਕਰੀਏ, ਪੀਓਪੀ ਦੀ ਗੱਲ ਕਰੀਏ, ਚਾਹੇ ਟਾਇਲਸ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਜਿਹੜਾ ਕੰਮ ਹੈ ਇਸ ਕੋਠੀ ਦਾ ਹੋਇਆ ਵੀ ਆ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਘਰ ਦੀ ਰਸੋਈ। ਤਾਂ ਰਸੋਈ ਦੀ ਸੈਲਫ ਤੇ ਗ੍ਰੇਨਾਈਟ ਪੱਥਰ ਲੱਗਿਆ, ਸੈਲਫ ਲੱਗੀ ਆ, ਚਿਮਨੀ ਵਗੈਰਾ ਸਾਰਾ ਕੁਝ ਆਲ ਓਕੇ ਆ ਕੰਮ ਇਸ ਕੋਠੀ ਦਾ। ਸੋ 150 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ ਤਾਂ ਹੇਠਾਂ ਦਿੱਤੇ ਨੰਬਰ ਤੇ ਕੰਟੈਕਟ ਕਰੋ ਜੀ। ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ, ਪਰ ਘਰ ਦੀ ਪੂਰੀ ਡਿਟੇਲ ਇੱਕ ਪੇਜ ਉੱਤੇ ਲਿਖ ਕੇ ਸਾਨੂੰ ਜ਼ਰੂਰ ਸੈਂਡ ਕਰਿਆ ਕਰੋ। ਕਿੰਨੇ ਬੈੱਡਰੂਮ ਬਣੇ ਆ, ਕਿੰਨੀ ਜਗ੍ਹਾ ਹੈਗੀ ਆ, ਕਿਹੜੇ ਮੁਹੱਲੇ, ਕਿਹੜੇ ਸ਼ਹਿਰ ਦੇ ਵਿੱਚ ਹੈਗੀ ਆ, ਉੱਥੇ ਕਾਲ ਨਾ ਕਰਿਆ ਕਰੋ ਬਾਈ ਜੀ।
ਕਿਉਂਕਿ ਜੇ ਸਾਡੇ ਕੋਲੇ ਜਾਣਕਾਰੀ ਹੋਊਗੀ ਤਾਂ ਅਸੀਂ ਵੀ ਅੱਗੇ ਜਾਣਕਾਰੀ ਫੇਰ ਹੀ ਦੱਸਾਂਗੇ। ਸੋ ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ ਤੇ ਆਜੋ ਫਿਰ ਇੱਕ ਝਾਤ ਮਾਰਦੇ ਹਾਂ ਫਸਟ ਫਲੋਰ ਤੇ। ਤਾਂ ਪੌੜੀਆਂ ਦੇ ਵਿੱਚ ਵੀ ਬਹੁਤ ਹੀ ਸੋਹਣਾ ਗ੍ਰੇਨਾਈਟ ਪੱਥਰ ਜਿਹੜਾ ਲੱਗਿਆ ਹੋਇਆ, ਸਟੀਲ ਦੀ ਰੈਲਿੰਗ ਆ, ਫਰੰਟ ਜਿਹੜਾ ਐਲੀਵੇਸ਼ਨ ਆ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਸੋ ਆਪਾਂ ਗੱਲ ਕਰਦੇ ਸੀਗੇ ਕਿ ਇਹ ਕੋਠੀ ਪੂਰੀ ਜਿਹੜੀ ਆ ਸੋਹਣੀ ਜਿਹੜੀ ਬਣੀ ਹੋਈ ਆ, ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ ਤੇ ਰੇਟ ਵੀ 30 ਲੱਖ ਰੁਪਈਆ ਡਿਮਾਂਡ ਰੱਖੀ ਆ, ਬਹੁਤ ਹੀ ਜਾਇਜ਼ ਹੀ ਹੈਗੇ। ਆਪਾਂ ਲਗਭਗ ਕੋਠੀਆਂ ਦੇਖਦੇ ਹੀ ਆ ਕਿ ਤਾਂ ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰ ਸਕਦੇ ਹੋ ਤੇ ਜਿਸ ਨੇ ਘਰ, ਮਕਾਨ, ਜ਼ਮੀਨ ਜੋ ਵੀ ਵੇਚਣਾ ਪ੍ਰਾਪਰਟੀ, ਤਾਂ ਉਹ ਵੀ ਵੀਰ ਕੰਟੈਕਟ ਕਰ ਸਕਦੇ ਆ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ, ਘਰਾਂ ਦੀਆਂ ਵੀਡੀਓ ਦੇਖਣ ਵਾਸਤੇ baba property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਫ੍ਰੀ ਆਫ ਕੋਸਟ ਆ, ਕੋਈ ਖਰਚਾ ਨਹੀਂ ਆਉਂਦਾ ਤੇ ਜੇ ਤੁਸੀਂ ਸ਼ੇਅਰ ਕਰ ਦਿਓ ਤਾਂ ਸੋਨੇ ਤੇ ਸੁਹਾਗਾ ਹੋ ਜੇ, ਉਹਦੇ ਤੇ ਵੀ ਕੋਈ ਖਰਚਾ ਨਹੀਂ ਆਉਂਦਾ, ਪਰ ਕਿਸੇ ਵੀਰ ਭਰਾ ਦੀ ਮਦਦ ਜ਼ਰੂਰ ਹੋ ਜਾਂਦੀ ਹੈ। ਸੋ ਵੇਖਦੇ ਵੇਖਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਸੋ ਬਹੁਤ ਹੀ ਸੋਹਣਾ ਜਿਹੜਾ ਏਰੀਆ ਹੈਗਾ, ਦੋ ਸੜਕਾਂ ਦੇ ਉੱਤੇ ਇਹ ਕੋਠੀ ਹੈਗੀ ਆ, ਬੈਕ ਸਾਈਡ ਤੇ ਵੀ ਜਿਹੜੀ ਆ ਗਲੀ ਲੱਗਦੀ ਆ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਸੋਹਣੀ ਕੋਠੀ ਆ ਔਰ ਬਹੁਤ ਹੀ ਜਾਇਜ਼ ਰੇਟ ਦੇ ਉੱਤੇ ਆ ਤੇ ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ।